ਲਓ ਜੀ, ਚੱਲ ਪਿਆ ਈਗਲ ਲੱਕੀ ਵਾਲਾ। ਦੇਖਦੇ ਆ ਕੀ ਕਰਦਾ।
ਓਏ ਰੋਡੇ ਪਿੰਡਾ ਬਾਘੇ ਪੁਰਾਣੇ ਦਾ ਏਰੀਆ ਮੇਰੇ ਵੀਰੋ, ਬਾਘੇ ਪੁਰਾਣੇ ਦਾ ਏਰੀਆ, ਉੱਥੋਂ ਚੱਲ ਕੇ ਆਇਆ। ਓਏ ਲੋਕੀ ਇਹਨੂੰ ਓਏ ਲੱਕੀ ਲੱਕੀ ਕਹਿੰਦੇ ਨੇ, ਲੋਕੀ ਇਹਨੂੰ ਲੱਕੀ ਲੱਕੀ ਕਹਿੰਦੇ ਨੇ ਮੇਰੇ ਵੀਰੋ, ਲੱਕੀ ਲੱਕੀ ਕਹਿੰਦੇ ਨੇ।
ਗੇਰੇ ਭੁੱਲ ਗਿਆ।
ਇਹ ਗੋਲਡ ਸਮਿਥ ਈਗਲ ਦੀ ਗੱਲ ਚੱਲਦੀ ਆ।
ਨਾ ਤੁਰ ਪਿਆ।
ਆਹ ਦੇਖੋ ਸਾਹਮਣੇ ਇਹ ਫੈਨ ਜੀ ਦੀ ਅੱਧ ਦੁਨੀਆ।
ਦੇਖੋ ਨਜ਼ਾਰਾ, ਈਗਲ ਆਉਂਦਾ ਈਗਲ। ਰੱਖ। ਈਗਲ ਵਧੀਆ ਚੱਲਦਾ ਐਨ ਪੂਰਾ ਸਿਰਾ ਸਿਰਾ ਚੱਲਦਾ। ਪਹਿਲਾ ਗੇੜਾ ਪੂਰਾ ਹੋਣੇ ਵਾਲਾ ਈਗਲ ਦਾ, ਲੱਕੀ ਵਾਲੇ ਦਾ। ਬਿੰਦਾ ਬਾਈ ਵੀ ਨਾਲ ਆ, ਲੱਕੀ ਨੂੰ ਪੂਰਾ ਦੱਸਦਾ ਵੀ ਇੱਧਰ ਰੱਖ, ਇੱਧਰ ਦੱਸਦਾ। ਲਓ ਜੀ, ਬਿੰਦਾ ਆ ਗਿਆ ਪੀਲੇ ਝੰਡੇ ਵਾਲਾ, ਚਮਕੌਰ ਸਾਹਿਬ ਵਾਲਾ। ਉਹ ਖੜਾਤਾ ਲਿਆ ਕੇ ਲਾਈਨ ਤੇ ਗੱਭਰੂ ਨੇ। ਟਰੈਕਟਰ ਚੱਲ ਗਿਆ।
ਸੱਗੀ ਚਹਿਲ ਕਹਿੰਦਾ ਜੇ ਫਤਿਹਗੜ੍ਹ ਸਾਹਿਬ ਵਾਲਿਆਂ ਦਾ ਨਿਊ ਅਰਜਨ ਪਹਿਲਾਂ ਕਰਦਾ ਤਾਂ 21,000 ਰੁਪਇਆ ਦਿੱਤਾ ਜਾਵੇਗਾ। ਗੋਪੀ ਪਾਪਾ ਵਾਲਾ ਤੇ ਨਾਲ ਕਾਲਾ ਮਿਸਤਰੀ ਕਲਾਨੌਰ ਵਾਲਾ ਕਹਿੰਦੇ ਮਾਣ ਕਰਦੇ ਆ ਮੁੰਡੇ ਦੀ ਖੇਡ ਦੇ ਉੱਤੇ। ਗੋਪੀ ਪਾਪਾ ਵਾਲਾ ਕਲਾਨੌਰ ਵਾਲਾ, ਕਾਲਾ ਮਿਸਤਰੀ ਚਮਕੌਰ ਸਾਹਿਬ ਵਾਲਾ।
ਬਾਈ ਹੋਣੀ ਪੱਖਾ ਚਲਾ ਰਹੇ ਨੇ, ਮਿੰਦੇ ਬਾਈ ਹੋਣੀ। ਇੰਟਰਕੂਲਰ ਵਾਲਾ ਹੁੰਦਾ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਟਰੈਕਟਰ ਦੀ ਸੈਟਿੰਗ ਕਰ ਰਹੇ ਨੇ ਹਲੇ ਬਾਈ।
ਹੈਲੋ, ਵਿੱਕੀ ਅਟਾਲ ਮਜੌਲੀ,
ਲੱਕੀ ਬਾਈ ਵੀ ਖੜਾ, ਉਹ ਦੇਖੋ
ਵਿੱਕੀ ਅਟਾਲ ਮਜੌਲੀ,
ਲੱਕੀ ਬਾਈ ਵੀ ਆ ਦੇਖੋ ਤਾਰ ਸੈੱਟ ਕਰਦਾ।
ਅਰਸ ਕਿੰਗਰਾ ਸੁਖਚੈਨ ਕਾਹਲੋਂ ਕਹਿੰਦੇ ਮਾਣ ਕਰਦੇ ਇਸ ਟਰੈਕਟਰ ਉੱਤੇ। ਵਿੱਕੀ ਅਟਾਲ ਮਜੌਲੀ, ਹਰਜੋਤ ਕੋਟਲੀ, ਮਨਜੋਤ ਸਰਪੰਚ ਜੁੱਤੇ ਵਾਲੇ ਸਾਡੇ ਵੀਰ ਆ, ਸੇਪੀ ਕੂਣੀਆਂ ਦੇ ਭਰਾ ਕਹਿੰਦੇ ਗੁਰੂ ਅਟਾਲ ਮਜੌਲੀ ਬਕਸੇ ਵਾਲਿਆਂ ਦੇ ਹਰ ਇੱਕ ਟਰੈਕਟਰ ਉੱਤੇ ਮਾਣ ਕਰਦੇ ਆ।
ਚਿੱਟੀ ਡੀ ਸ਼ਰਟ ਪਾਈ ਆ ਲੱਕੀ ਬਾਈ ਦੇ।
ਹੁੰਦੀ ਇਸ ਟਰੈਕਟਰ ਦੀ ਹਰ ਇੱਕ ਖੇਡ ਮੇਲੇ ਦੇ ਉੱਪਰ ਜਕਾਰੇ ਦੇ ਨਾਲ ਰਵਾਨਗੀ ਹੁੰਦੀ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਰਨ ਭਿੰਡਰ ਮਾਣ ਕਰਦਾ ਜੀ।
ਲਓ ਜੀ ਲੱਕੀ ਆ ਗਿਆ।
ਕਿਸੇ ਦੇ ਮੋਟਰਸਾਈਕਲ ਦੀ ਚਾਬੀ ਡਿੱਗੀ ਆ ਜੀ, ਉਹ ਸਾਡੇ ਤੋਂ ਪ੍ਰਾਪਤ ਕਰ ਲਿਓ ਟਰਾਲੀ ਦੇ ਵਿੱਚੋਂ। ਬਾਈ ਆ ਮੂਹਰੇ ਟਰੈਕ ਖਾਲੀ ਕਰੋ ਜੀ, ਇੱਥੋਂ ਟਾਈਮ ਫੜਿਆ ਜਾਣਾ ਜੀ। ਸਾਈਡਾਂ ਤੇ ਹੋ ਜਾਓ ਵੀਰ ਜੀ। ਬਾਈ ਸਾਹਮਣੇ ਜਿਹੜੇ ਖੜੇ ਹੋ ਯਾਰ, ਲਾਈਵ ਚੱਲ ਰਿਹਾ ਭਰਾ ਬਣ ਕੇ, ਟਰਾਲੀ ਦੇ ਸਾਹਮਣੇ ਜਿੰਨੇ ਵੀ ਖੜੇ ਹੋ ਸਾਈਡ ਤੇ ਹੋ ਜਾਓ ਵੀਰਾ ਜੀ, ਸਾਈਡ ਤੇ ਹੋ ਜਾਓ। ਨਾਲ 911 ਸ੍ਰੀ ਚਮਕੌਰ ਸਾਹਿਬ ਆਹ ਕਹਿੰਦੇ ਪੀਲੇ ਝੰਡੇ ਵਾਲਾ ਮੇਰੇ ਵੀਰੋ, ਪੀਲੇ ਝੰਡੇ ਵਾਲਾ। ਆਹ ਟਰੈਕਟਰ ਦੀ ਗੱਲ ਕਰੀਏ, ਇਹਦਾ ਕਹਿੰਦੇ ਭਖਾਰੀਵਾਲ ਪਿੰਡ ਹੈ, ਗੁਰਦਾਸਪੁਰ ਡਿਸਟ੍ਰਿਕਟ ਦਾ ਮੇਰੇ ਵੀਰੋ, ਡੇਰਾ ਬਾਬਾ ਨਾਨਕ ਦਾ ਏਰੀਆ ਬਣ ਜਾਂਦਾ ਹੈ। ਕਹਿੰਦੇ ਜਿਹੜੇ ਏਰੀਏ ਦਾ ਕਬੱਡੀ ਦਾ ਕਹਿੰਦੇ ਗੱਜਣ ਮਹਾਨ ਖਿਡਾਰੀ ਹੋਇਆ, ਉਹ ਪਿੰਡ ਤੋਂ ਚੱਲ ਕੇ ਆਇਆ ਭਖਾਰੀਵਾਲ। ਬਾਈ ਆ ਸਾਈਡਾਂ ਤੇ ਹੋ ਜਾਓ ਯਾਰ, ਇੱਥੋਂ ਸਾਈਡਾਂ ਤੇ ਹੋ ਜਾਓ। ਇਹ ਕਹਿੰਦੇ ਚਮਕੌਰ ਸਾਹਿਬ ਪੀਲਾ ਝੰਡਾ ਮੇਰੇ ਵੀਰੋ, ਪੀਲਾ ਝੰਡਾ ਸ੍ਰੀ ਚਮਕੌਰ ਸਾਹਿਬ। ਹੈਪੀ ਕਹਿ 911 ਵਾਲਾ ਮਾਣ ਕਰਦਾ, ਭਾਊ ਮਾਣ ਕਰਦਾ। ਆਹ ਗੋਰਾ ਕਹਿੰਦੇ ਗੁਰਦਾਸਪੁਰੀਆ ਪੁੱਜਿਆ ਹੋਇਆ ਗੁਰਦਾਸਪੁਰ ਤੋਂ।
ਲਓ ਜੀ ਆਉਂਦਾ ਪੈਂਦਾ ਪੀਲਾ ਝੰਡਾ ਆਉਂਦਾ ਚਮਕੌਰ ਸਾਹਿਬ ਵਾਲਿਆਂ ਦਾ।
ਖਿੱਚਣਾ ਪੈਣਾ ਜੇ ਮੈਟ ਬਣਾਉਣੀ ਆ, ਉਹ ਖਿੱਚਣਾ ਪੈਣਾ ਮੇਰੇ ਮਿੱਤਰੋ। ਉਹ ਬੱਲੇ ਬੱਲੇ, ਉਹ ਸ਼ਾਬਾ ਸ਼ਾਬਾ, ਕਿ ਹੋ ਗਈ ਕਮਾਲ। ਲਾ ਵੇਖੋ ਸਾਹਮਣੇ, ਇਹ ਕਹਿੰਦੇ ਹੁਣ ਐਨ ਮੇਰੇ ਵੀਰੇ ਦੂਜੇ ਗੇੜ ਦੇ ਵਿੱਚ ਜਾਨ ਸੁਖਾਲੀ ਹੋ ਜਾਣੀ ਆ। ਦੂਜੇ ਗੇੜੇ ਜਾਨ ਕਹਿੰਦੇ ਸੁਖਾਲੀ ਹੋ ਜਾਣੀ ਆ। ਆਹ ਵੇਖੋ ਸਾਹਮਣੇ, ਹੁਣ ਲਾਊਗਾ ਗੇੜ। ਆਹ ਬਣਾਤਾ ਬੰਬੂ ਕਾਟ ਮੇਰੇ ਮਿੱਤਰੋ, ਬਣਾਤਾ ਬੰਬੂ ਕਾਟ। ਪੀਲੇ ਝੰਡੇ ਵਾਲਾ ਆਉਂਦਾ ਕਿ ਝੂਲ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ ਕਿ ਝੂਲ ਦੇ ਨਿਸ਼ਾਨ। ਭੱਜੇ ਹੀ ਫਿਰਦਾ। ਆਹ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਮਾਲ ਹੋਈ ਪਈ ਆ। ਉਹ ਬਾਈ ਸਾਈਡਾਂ ਤੇ ਹੋ ਜਾਓ, ਉਹ ਵੀਰਿਆ ਸਾਈਡਾਂ ਤੇ ਹੋ ਜਾਓ ਯਾਰ, ਸਾਈਡਾਂ ਤੇ ਹੋ ਜਾਓ ਬਾਈ, ਸਾਈਡਾਂ ਤੇ। ਆਓ ਸਾਹਮਣੇ, ਬੱਲੇ ਬੱਲੇ ਬੱਲੇ, ਏ ਅੱਪ।
ਇਹਦਾ ਟਾਈਮ ਦੇਖਦੇ ਕਿੰਨਾ ਟਾਈਮ ਆਇਆ।
ਇਹਦਾ ਟਾਈਮ ਆ ਜੀ 3 ਮਿੰਟ 18 ਸੈਕਿੰਡ 84 ਮਾਈਕਰੋ, 3:18 84।
ਵਾਲਾ ਕਾਰਤੂਸ ਗਰੁੱਪ ਭਰਾਵਾਂ ਤੋਂ ਵੱਧ ਕੇ ਮਾਣ ਕਰਦਾ ਮੇਰੇ ਵੀਰੋ, ਵੱਡਾ ਮਾਣ ਕਰਦਾ। ਲਾ ਆ ਗੱਭਰੂ ਵੀ ਅੱਜ ਚਿਰ ਬਾਅਦ ਪੁੱਜਿਆ, ਇਹਦਾ ਵੀ ਧੰਨਵਾਦ ਕਰਦੇ ਆ।
ਬਾਈ ਜੀ ਸਾਈਡਾਂ ਤੇ।
ਆਹ ਟਰੈਕਟਰ ਦੀ ਗੱਲ ਵੀਰੇ, ਥੋੜਾ ਜਿਹਾ ਇੱਧਰ ਨੂੰ ਹੋ ਜਾਓ। ਇਹ ਟਰੈਕਟਰ ਮੈਂ ਤੁਸੀਂ ਮੈਨੂੰ ਹਰ ਰੋਜ਼ ਲਾਈਵ ਦੇ ਉੱਤੇ ਦੇਖਦੇ ਹੋ, ਮੈਂ ਟਰੈਕਟਰ ਦੀ ਜਾਂਚ ਲਈ ਫਿਰਦਾ।
ਦਮਦਮਾ ਸਾਹਿਬ ਮੋਡੀਫਿਕੇਸ਼ਨ ਵਾਲਾ ਚੱਲਣ ਲੱਗਿਆ ਜੀ 555।
ਹਰ ਇੱਕ ਦਰਸ਼ਕ ਮੈਚ ਦੇਖਣ ਦੇ ਲਈ ਆਉਂਦਾ ਵੀ ਕਿਹੜਾ ਟਰੈਕਟਰ ਕਿੱਥੋਂ ਆਇਆ, ਕਿਹੜਾ ਪਿੰਡ, ਉਹਦਾ ਕਿਹੜਾ ਗ੍ਰਾਹ।
ਦਮਦਮਾ ਦਮਦਮਾ ਸਾਹਿਬ ਮੋਡੀਫਿਕੇਸ਼ਨ 555 ਚੱਲਣ ਲੱਗਿਆ ਜੀ।
ਇਹਦਾ ਵੀ ਕਹਿੰਦੇ ਬਠਿੰਡਾ ਜ਼ਿਲ੍ਹਾ ਮੇਰੇ ਵੀਰੋ, ਬਠਿੰਡੇ ਜ਼ਿਲ੍ਹੇ ਤੋਂ ਪੁੱਜਿਆ। ਦਮਦਮਾ ਸਾਹਿਬ ਇਲਾਕੇ ਦਾ ਮਲਕਾਣਾ ਦੇ ਲਾਗੇ ਕਰਕੇ ਕਹਿੰਦੇ ਤਿਉਣਾ ਮਜਾਰੀਆ ਪਿੰਡ ਆ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਉਸ ਏਰੀਏ ਚੋਂ ਪੁੱਜਿਆ ਹੋਇਆ ਟਰੈਕਟਰ ਹੈ। ਜੈਕਾਰੇ ਦੇ ਨਾਲ ਕਮਲ ਜੀ, ਜੈਕਾਰੇ ਦੇ ਨਾਲ ਇਸ ਟਰੈਕਟਰ ਦੀ ਰਵਾਨਗੀ ਜੱਗਾ ਜੀ ਹਰ ਇੱਕ ਮੇਲੇ ਤੇ ਹੁੰਦੀ ਹੈ।
ਜੈਕਾਰੇ ਦੇ ਨਾਲ ਕਹਿੰਦੇ ਰਵਾਨਗੀ ਹੁੰਦੀ ਹੈ ਹਰ ਇੱਕ ਖੇਡ ਮੇਲੇ ਦੇ ਉੱਪਰ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਟਰੈਕਟਰ ਵੀ ਮੇਰੇ ਵੀਰੋ ਮੈਟਾਂ ਤੋੜਨ ਦਾ ਦਮ ਰੱਖਦਾ। ਇਹਦੇ ਕਈ ਪਹਿਲੇ, ਦੂਜੇ, ਤੀਜੀ ਪੋਜੀਸ਼ਨ ਦੇ ਨੰਬਰ ਬਣੇ ਹੋਏ ਆ। ਇਹ ਕਹਿੰਦੇ ਮੁੰਡਾ ਕਮਲ ਹੈ, ਦਮਦਮਾ ਸਾਹਿਬ ਮੋਡੀਫਿਕੇਸ਼ਨ।
ਸੇਵਕ ਰੱਲੇ ਵਾਲੇ ਨੇ ਮੈਨੂੰ ਜਿੱਦਣੇ ਪਹਿਲੀ ਵਾਰ ਮੈਚ ਦਿੱਤੇ ਆ, ਜਿੱਦਣੇ ਕਹਿੰਦੇ ਆਹ ਮੁੰਡਾ ਇੰਡੋ ਫਾਰਮ ਦੇ ਨਾਲ ਦੂਜਾ ਮੈਚ ਖੇਡ ਰਿਹਾ ਸੀਗਾ। 7 ਮਾਰਚ ਦਾ ਦਿਨ ਸੀਗਾ। ਇਸ ਮੁੰਡੇ ਨੇ 29 ਜਨਵਰੀ ਨੂੰ ਜ਼ਿੰਦਗੀ ਦਾ ਪਹਿਲਾ ਮੈਚ ਖੇਡਿਆ। ਇਹਦਾ ਕਟਾਰੀ ਪਿੰਡ ਹੈ। ਇਸ ਮੁੰਡੇ ਦਾ ਉਸ ਦਿਨ ਪਹਿਲਾ ਨੰਬਰ ਬਣਨਾ ਸੀਗਾ, ਪਰ ਕਹਿੰਦੇ ਉਸਨੇ ਮੇਰੇ ਨਾਲ ਗੱਲ ਕੀਤੀ ਸੀ। ਆਓ ਸਾਹਮਣੇ,
ਆਓ ਸਾਹਮਣੇ ਮੇਰੇ ਵੀਰੋ, ਇਹ ਕਹਿੰਦੇ ਦਮਦਮਾ ਸਾਹਿਬ ਮੋਡੀਫਿਕੇਸ਼ਨ 555 ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਇਹਨੂੰ ਕਹਿੰਦੇ ਕਮਲ ਕਹਿੰਦੇ ਆ। ਐਨ ਕਹਿੰਦੇ ਦਮਦਮਾ ਸਾਹਿਬ ਮੋਡੀਫਿਕੇਸ਼ਨ ਦਾ ਬਹੁਤ ਵੱਡਾ ਨਾਮ ਹੈ ਇਹਦਾ। ਕਹਿੰਦੇ ਟਿਉਣਾ ਮਜਾਰੀਆ ਪਿੰਡ ਹੈ, ਦਮਦਮਾ ਸਾਹਿਬ ਦਾ ਏਰੀਆ ਬਣ ਜਾਂਦਾ ਮੇਰੇ ਵੀਰੋ। ਆਹ ਦੇਖੋ ਸਾਹਮਣੇ, ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਰਦਾ ਹੋਇਆ ਕਮਾਲ। ਮੁੰਡਾ ਕਹਿੰਦੇ ਬਠਿੰਡੇ ਜ਼ਿਲ੍ਹੇ ਵਾਲਾ ਜਾਂਦਾ ਬਾਈ।
ਉਹ ਬਠਿੰਡੇ ਜ਼ਿਲ੍ਹੇ ਵਾਲਾ ਕਰਦਾ ਜੱਗਿਆ, ਚਾਹ ਚੂਜੀ ਪੀ ਲਾ, ਤੇਰਾ ਗਲ ਕੁੱਕੜ ਖੰਭੀਆਂ ਨਹੀਂ ਬੋਲਣੀਆਂ ਚਾਹੀਦੀਆਂ। ਤੇਰੇ ਗਲ ਦੇ ਵਿੱਚੋਂ ਕੁਵਰਕੇ ਦੀ ਬਾਂਗ ਵਰਗੀ ਆਵਾਜ਼ ਨਹੀਂ ਓਏ ਆਉਣੀ ਚਾਹੀਦੀ। ਅੱਜ ਟਰੈਕਟਰ ਨੂੰ ਵੀ ਗਤੀ ਦੇ ਵਿੱਚ ਵਾਧਾ ਕਰਨਾ ਪੈਣਾ। ਨਰਾਇਣ ਸਾਹਿਬ, ਟਰੈਕਟਰ ਨੂੰ ਗਤੀ ਦੇ ਵਿੱਚ ਵਾਧਾ ਕਰਨਾ ਪੈਣਾ।
ਉਹ ਤੋੜੂਗਾ, ਤੁਹਾਨੂੰ ਦੱਸਤਾ ਮੈਂ, ਬਹੁਤ ਤੇਜ਼ ਆਉਂਦਾ, ਬਹੁਤ ਤੇਜ਼ ਆਉਂਦਾ, ਤੋੜੂਗਾ ਇਹ।
ਉਹ ਸ਼ੇਰ ਕਹਿੰਦੇ ਸਾਹਮਣੇ, ਉਹ ਸਕੂਟਰੀ ਮੋਟਰਸਾਈਕਲ ਦੇ ਲਈ ਨਾਮਾਂ ਦੇ ਲਈ ਭਿੜਨਾ। ਗੁੱਜਰ ਗਰੁੱਪ ਬੈਠਾ ਪਠਿਆਲੇ ਵਾਲਾ, ਇਹ ਵੀ ਵੱਡਾ ਮਾਣ ਕਰਦਾ, ਬੜੀ ਦੂਰੋਂ ਚੱਲ ਕੇ ਪੁੱਜਿਆ। ਛੇਤੀ ਬਾਰਸਲੋਨਾ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਆ।
ਉਹ ਦੇਖਣ ਲੱਗਿਆ ਆ।
ਪਰ ਦੂਜੇ ਪਾਸੇ ਉਹ ਦੇਖੋ, ਉਹ ਦੇਖੋ ਸੋਫੇ ਵਿੱਚੋਂ ਉਹ ਲਾਜ ਨਹੀਂ ਤੁਰਨੀ, ਉਹ ਜੱਗਿਆ।
ਆਜ ਵੀ ਤੁਰਨੀ। ਆਓ ਸਾਹਮਣੇ।
ਓਹੋ,
ਬੜੀ ਵਧੀਆ ਗਤੀ ਸੀ ਟਰੈਕਟਰ ਦੀ ਮੇਰੇ ਵੀਰੋ, ਬੜੀ ਵਧੀਆ ਗਤੀ ਚੱਲ ਰਹੀ ਸੀਗੀ,
ਟਰਬੋ ਪੈਪ ਲੈ ਗਏ, ਪੈਪ ਲੈ ਗਏ ਟਰਬੋ ਵਾਲਾ।
ਬੜੀ ਪਿਆਰੀ ਸਥਿਤੀ ਸੀਗੀ।
ਹਾਂ ਹਾਂ, ਬਹੁਤ ਜ਼ੋਰ ਨਾਲ ਚੱਲਿਆ ਟਰੈਕਟਰ। ਹਾਂ ਸਾਹਿਬ ਸਾਰਾ ਤੋੜਦਾ ਨਹੀਂ
ਚਲੋ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ ਹੈ ਉਹੀਓ ਸਾਹਮਣੇ ਹੁੰਦਾ ਮੇਰੇ ਵੀਰੋ। ਬਲੈਕ ਮਾਂਬਾ ਜੀ, ਬਲੈਕ ਮਾਂਬਾ।
ਕੋਈ ਚੱਕਰ ਪੈ ਗਿਆ ਜੀ, ਦੇਖਦੇ ਆ ਕੀ ਚੱਕਰ ਪਿਆ। ਟਰਬੋ ਮੈਨੂੰ ਲੱਗਦਾ ਪਾਈਪ ਲੈ ਗਈ ਹੋਣੀ ਆ, ਜਿੱਥੇ ਕੁ ਤੱਕ ਲੱਗਦਾ ਆਪਾਂ ਨੂੰ। ਬਾਕੀ ਦੇਖਦਾ ਵੀਰ ਦੁਬਾਰਾ ਚਲਾ ਕੇ।
ਇਹ ਹੈਲੋ ਗੱਗੀ ਜੀ, ਗੱਗੀ ਜੀ, ਗੱਗੀ ਜੀ, ਜੇ ਟਰਾਲੀ ਖਿੱਚ ਮੁਕਾਬਲਿਆਂ ਦੇ ਆਪਾਂ ਕਮੈਂਟਰਾਂ ਦੀ ਗੱਲ ਕਰੀ ਵੀ ਸਭ ਤੋਂ ਵੱਧ ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ ਦੋ ਹੀ ਕਮੈਂਟਰ ਨੇ, ਵੀ ਚਾਹ ਪੀਣ ਦਾ ਗਾੜੂ ਕਮੈਂਟਰ ਕਿਹੜਾ ਵਾ, ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਤੇ ਦੂਜੇ ਪਾਸੇ ਦੇਖੀਏ, ਉਹਦਾ ਚਿਹਰਾ ਹੀ ਦੱਸ ਦੂ ਬੰਦੇ ਦਾ, ਚਾਹ ਵਾਲਾ ਚਿਹਰਾ ਆਪਣੇ ਆਪ ਪਤਾ ਲੱਗ ਜਾਂਦਾ। ਪਰ ਅਗਲਾ ਟਰੈਕਟਰ ਬੜੀ ਵਧੀਆ ਗਤੀ ਸੀ ਉਹ ਗੱਭਰੂਆ, ਗਤੀ ਬੜੀ ਵਧੀਆ ਸੀ ਟਰੈਕਟਰ ਦੀ। ਚਲੋ ਜੋ ਪ੍ਰਮਾਤਮਾ ਨੂੰ ਰੰਗ ਨਿਆਰੇ ਆ।
ਸਾਹਿਬ ਹੱਥ ਵਡਿਆਈਆਂ।
ਨੰਬਰ ਪਾਇਆ ਸੀ ਮੇਰੇ ਵੀਰੋ ਗਰਾਊਂਡ ਦੇ ਵਿੱਚ। ਟਰੈਕਟਰ ਗਤੀ ਦੇ ਨਾਲ ਆ ਰਿਹਾ, ਉਹ ਟਰੈਕਟਰ ਗਤੀ ਦੇ ਨਾਲ ਆ ਰਿਹਾ। ਹੁਣ ਬਰੋੜਾ ਬੜਾ ਖਿੱਚੋ ਗੱਭਰੂਆ, ਚਸੋਲੀ ਵਾਲਾ ਦਵਿੰਦਰ ਭੱਜਿਆ ਹੀ ਫਿਰਦਾ। ਏ ਬੱਲੇ ਬੱਲੇ ਬੱਲੇ, ਖਿੱਚੋ। ਆਹ ਪਾਤਾ ਟਾਪ ਗੇਅਰ ਮੇਰੇ ਵੀਰੋ, ਆਹ ਪਾਤਾ ਕਹਿੰਦੇ ਉਡਣਾ ਗੇਅਰ ਮੁੰਡੇ ਨੇ। ਹੁਣ ਦੇਖੋ ਗੱਲਾਂ ਵੱਖਰੀਆਂ, ਹੁਣ ਕਰਦਾ ਹਵਾ ਦੇ ਨਾਲ ਗੱਲਾਂ, ਹੁਣ ਕਰਦਾ ਹਵਾ ਦੇ ਨਾਲ ਗੱਲਾਂ। ਜਾਰੀਆਂ ਜਾਰੀਆਂ ਖਿੱਚ ਲਾ ਗੱਭਰੂਆ। ਟਰਾਲਾ ਕਹਿੰਦੇ ਨੱਤ ਫਾਰਮ ਵਾਲਿਆਂ ਦਾ, ਟਰਾਲਾ ਨੱਤ ਫਾਰਮ ਵਾਲਿਆਂ ਦਾ। ਗੱਡੀ ਬੜੀ ਵਧੀਆ, ਖਿੱਚੋ ਗੱਭਰੂਆ, ਬੱਲੇ ਬੱਲੇ ਬੱਲੇ। ਐਨ ਧੂਏ ਤੋਂ ਲਾਟ ਬਣਦੀ ਜਾ ਰਹੀ ਹੈ, ਧੂਏ ਤੋਂ ਲਾਟ ਬਣਦੀ ਜਾ ਰਹੀ ਹੈ। ਓਏ ਆ ਗਿਆ ਸਾਹਮਣੇ, ਮੋੜ ਮੁੜ ਗਿਆ। ਆਹ ਸਾਹਮਣੇ ਝੋਟਾ ਬੁੱਕ ਨਹੀਂ ਆਉਂਦਾ। ਏ ਹੱਥੋਂ। ਇਹਦਾ ਸਮਾਂ ਨੋਟ ਕਰੋ ਜੀ।
ਐਨ ਕਹਿੰਦੇ ਚੈੱਕ ਕਰਨੀ ਪੈਣੀ ਹੈ। ਲਓ ਸਾਹਮਣੇ ਹੁਣ ਕਹਿੰਦੇ ਜਾਨ ਸੁਖਾਲੀ ਹੋ ਜਾਣੀ ਹੈ। ਆਹ ਕਹਿੰਦੇ ਚੈਨੀ ਨਹੀਂ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਤੇ। ਆਹ ਦੇਖੋ ਸਾਹਮਣੇ ਕਹਿੰਦੇ ਕਤਲੌਰ ਦੀ ਧਰਤੀ ਦਾ ਆਹ ਬਿੰਦਾ ਆਉਂਦਾ ਮੇਰੇ ਵੀਰੋ, ਬਿੰਦਾ ਆਉਂਦਾ ਇਸ ਵੇਲੇ ਮੈਦਾਨ ਦੇ ਵਿੱਚ ਕਿ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਆ ਬਾਈ ਬਾਈ ਕਹਿੰਦੀ ਦੁਨੀਆ। ਇਹ ਕਤਲੌਰ ਦੀ ਧਰਤੀ ਦਾ ਆ ਬਿੰਦਾ ਆਉਂਦਾ ਮੇਰੇ ਵੀਰੋ, ਕਿ ਝਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਕੱਤ ਦਾ ਵੀ ਸਿਰਾ ਹੋ ਗਿਆ, ਆਹ ਨਾਲੇ ਝੜ ਗਈ ਟਰੈਕਟਰਾਂ ਦੀ ਕੰਡ ਮਿੱਤਰੋ, ਆਹ ਝੜ ਗਈ ਟਰੈਕਟਰਾਂ ਦੀ ਕੰਡ ਮਿੱਤਰੋ। ਲਓ ਵੇਖੋ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਕਤਲੌਰ ਦੀ ਧਰਤੀ ਦਾ ਉਹ ਬਿੰਦਾ ਆਉਂਦਾ।
ਬਿੰਦਾ ਆਉਂਦਾ ਕਹਿੰਦੇ ਜੱਦੋ ਜਹਿਦ ਕਰ ਰਿਹਾ ਗਰਾਊਂਡ ਦੇ ਵਿੱਚ। ਬਿੰਦਾ ਕਹਿੰਦੇ, ਬਿੰਦਾ ਤੇ ਬਿੰਦਾ ਹੀ ਹੈ। ਖਿੱਚ ਖਿੱਚ ਵੇ ਗੱਭਰੂਆ, ਜੇ ਮੈਚ ਦੇ ਵਿੱਚ ਆਉਣਾ ਤਾਂ ਕਹਿੰਦੇ ਉਹ ਗੱਲਬਾਤ ਸਿਰਾ ਲਾਉਣੀ ਪੈਣੀ ਹੈ, ਗੱਲਬਾਤ ਸਿਰਾ ਲਾਉਣੀ ਪੈਣੀ ਹੈ। ਬਿੰਦੇ ਆ ਜਾ ਕੇਰਾਂ, ਆ ਜਾ ਤੈਨੂੰ, ਆ ਜਾ, ਕਹਿੰਦੇ ਬਾਜਾਂ ਮਾਰਦਾ ਤੇਰੇ ਸਾਥੀ।
ਆਓ ਸਾਥੀ ਉਡੀਕਦੇ ਆ ਤੈਨੂੰ, ਆ ਜਾ ਬਿੰਦਿਆ ਆ ਜਾ, ਆਓ ਭਜਾ ਲਾ ਮੁੰਡਿਆ। ਆਹ ਵੇਖੋ ਸਿਕੰਦਰ ਆਉਂਦਾ, ਆਹ ਵੇਖੋ ਸਿਕੰਦਰ ਆਉਂਦਾ ਮੇਰੇ ਵੀਰੋ, ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਦੇਖੋ। ਆ ਬੱਲੇ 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 ਬੱਲੇ।
ਇਹਦਾ ਸਮਾਂ ਜੀ 3 ਮਿੰਟ 15 ਸੈਕਿੰਡ 15 ਮਾਈਕਰੋ, 3:15:15। ਇਹਦਾ ਸਮਾਂ ਜੀ 3 ਮਿੰਟ 15 ਸੈਕਿੰਡ 15 ਮਾਈਕਰੋ।